ਜਿਹੜਾ ਅਸੀਂ ਘਰ ਬਣਾ ਰਹੇ ਉਹਦੇ ਪਰ ਮੇਰਾ ਹੁਣ ਤੱਕ ਦਾ ਕਿੰਨਾ ਖਰਚਾ ਆ ਚੁੱਕਿਆ, ਅਸੀਂ ਸਾਰਾ ਲਿਖਿਆ। ਇਹ ਜਿਹੜਾ ਅੱਜ ਸਾਨੂੰ ਤੁਹਾਨੂੰ ਦੱਸੂਗਾ ਵੀ ਜਿਹੜਾ ਹੁਣ ਮੇਰਾ ਘਰ ਤੱਕ ਜਿਹੜਾ ਬਣ ਚੁੱਕਿਆ ਸਾਰਾ, ਪਹਿਲਾਂ ਸਮਝਾਉਂਦਾ ਤੁਹਾਨੂੰ ਮੈਂ ਕਿੰਨੀ ਇੱਟ ਲੱਗੀ ਆ, ਕਿੰਨਾ ਸੀਮਿੰਟ ਲੱਗਿਆ, ਕਿੰਨਾ ਮਿਸਤਰੀ ਲੈ ਚੁੱਕੇ, ਇਹ ਸਾਰਾ ਇਕੱਲੀ ਇਕੱਲੀ ਚੀਜ਼ ਦੱਸਦਾ। ਜਦ ਤੱਕ ਪੂਰਾ ਬਣ ਕੇ ਤਿਆਰ ਹੋ, ਜਦੋਂ ਸਾਰਾ ਹੋ ਜਾਊਗਾ ਬਣ ਕੇ ਉਸ ਟਾਈਮ ਵੀ ਦੱਸਾਂਗੇ। ਹੁਣ ਮੈਂ ਤੁਹਾਨੂੰ ਇੱਕ ਮੋਟਾ ਮੋਟਾ ਜਿਹਾ ਆਈਡੀਆ ਦੇ ਦਿੰਦਾ ਵੀ ਵੀ ਹਲੇ ਵੀ ਹੁਣ ਕਿੰਨਾ ਆ ਗਿਆ।
ਹੁਣ ਤੱਕ ਕਿੰਨਾ ਖਰਚਾ ਆਇਆ?
ਹਲੇ ਦਰਵਾਜ਼ੇ ਲੱਗਣ ਨੂੰ ਰਹਿੰਦੇ ਸਾਡੇ, ਹਲੇ ਹਲੇ ਟਾਇਲ ਆਉਣ ਨੂੰ ਰਹਿੰਦੀ, ਕੁਛ ਕੁ ਟਾਇਲ ਅਸੀਂ ਲਿਆਂਦੀ ਤੇ ਜਿਹੜੇ ਉਹ ਬਾਅਦ ਚ ਦੱਸਾਂਗੇ। ਹਲੇ ਪਾਰਕ ਦਾ ਵੀ ਜਿੰਨਾ ਪੂਰਾ ਬਾਅਦ ਚ ਦੱਸਾਂਗੇ ਸਾਰਾ। ਸਭ ਤੋਂ ਪਹਿਲਾਂ ਅਸੀਂ ਦੱਸਦੇ ਹਾਂ ਵੀ ਸਾਡੇ ਘਰ ਪਰ ਕਿੰਨੀ ਇੱਟ ਲੱਗ ਚੁੱਕੀ ਹੈ। ਜਿਹੜੀ ਇੱਟ ਲੱਗੀ ਆਪਣੀ ਕੰਕਰੀਟ ਦੀ, ਇੱਧਰ ਹੱਥ ਪਈ ਜਿਹੜੀ ਆਪਣੀ ਇੱਟ ਆਹ ਆਪਾਂ ਨੇ ਇਹ ਸੀਮਿੰਟ ਵਾਲੀ ਇੱਟ ਲਵਾਈ ਤੀ।
ਉਹ ਬਣ
ਇਹ ਆਹ ਦੇਖੋ ਜਿਹੜੀ ਇਹ ਜਿਹੜੇ ਤਾਂ ਬੰਦੇ ਮੇਰੇ ਨਾਲ ਪੁਰਾਣੇ ਟਾਈਮ ਤੋਂ ਵੀਡੀਓ ਮੇਰੀ ਸਾਰੀ ਦੇਖ ਰਹੇ ਉਹਨੂੰ ਸਾਰਿਆਂ ਨੂੰ ਪਤਾ, ਤੇ ਜਿਹੜੇ ਨਹੀਂ ਪਤਾ ਇਹ ਸੀਮਿੰਟ ਦੀ ਇੱਟ ਹੈ ਕੰਕਰੀਟ ਵਾਲੀ। ਦਿਖਾਈ ਮੈਂ ਕਿ ਨੇੜੇ ਆ ਕੇ, ਜਿੱਦਾਂ ਆਹ ਸਾਰੀ ਸੀਮਿੰਟ ਦੀ ਬਣੀ ਹੋਈ ਹੈ ਇਹ। ਇਹਦੀਆਂ ਟੋਟਲ ਸਾਡੇ ਕੋਲ ਜਿਹੜੀਆਂ ਟਰਾਲੀਆਂ ਆਈਆਂ, ਅੱਠ ਟਰਾਲੀਆਂ ਆ ਗਈਆਂ ਸੀ। ਅਸੀਂ ਜਿਹੜੇ ਲਿਖਿਆ ਅੱਠ ਟਰਾਲੀਆਂ ਆ ਗਈਆਂ ਇੱਟ ਦੀਆਂ, ਜਿਹਦੇ ਵਿੱਚ ਚਾਰ ਕੁ ਹਜ਼ਾਰ ਇੱਟ ਆ ਜਾਂਦੀ ਆ। ਉਹ ਲਾ ਲਓ ਤੁਸੀਂ ਕਿੰਨੀ ਇੱਟ ਲਿਖ ਕਿੰਨੇ ਦੇ ਬਣ ਕੇ ਤੇ ਆਪਣਾ ਉਹ ਤੁਹਾਨੂੰ ਦੱਸ ਦਿੰਦੇ ਜਿਹੜੇ ਅਸੀਂ ਲਿਖਿਆ ਉਸ ਦੇਖੀ ਉੱਪਰ ਗਿਰ ਗਿਆ ਤਾਂ ਅੱਠ ਟਰਾਲੀਆਂ ਦੇ ਇੱਟ ਇੱਟ ਸਾਡੇ ਕੋਲ ਆ ਗਈ ਸੀ ਜੀ। ਕਿੱਦਾਂ ਲਿਖੀ ਤੁਸੀਂ ਇੱਟ ਜੀ?
ਬੈਕ ਤਿੰਨ ਲੱਖ।
ਤਿੰਨ ਲੱਖ ਦੀ ਹੁਣ ਤੱਕ ਇੱਟ ਆ ਚੁੱਕੀ ਹੈ, ਜਿਹਦੇ ਵਿੱਚ ਸਾਡੀ ਜਿਹੜੀ ਇੱਟ ਪੁਰਾਣੀ ਨੀਚ ਵੀ ਲੱਗ ਗਈ ਤੇ ਵੀ ਤਿੰਨ ਲੱਖ ਦੀ ਇੱਟ ਆ ਚੁੱਕੀ ਹੈ।
ਨਵੀਂ ਨਵੀਂ ਤਿੰਨ ਲੱਖ।
ਨਵੀਂ ਨਵੀਂ ਇੱਟ ਜਿਹੜੀ ਤਿੰਨ ਲੱਖ ਦੀ ਆ ਚੁੱਕੀ ਹੈ। ਲਿਖ ਲਓ ਜੀ ਤਿੰਨ ਲੱਖ ਰੁਪਈਆ, ਫਿਰ ਟੋਟਲ ਲਾ ਲਾਂਗੇ ਸਾਰਾ। ਉਸ ਤੋਂ ਬਾਅਦ ਜਿਹੜੇ ਅਸੀਂ ਲੈਂਟਰ ਪਾਇਆ, ਸਰੀਆ ਨਹੀਂ ਲਿਖਿਆ ਮੈਂ, ਸਰੀਆ ਲਿਖਦਾ ਵਿੱਚ, ਹਾਂ ਜਿਹੜਾ ਅਸੀਂ ਲੈਂਟਰ ਪਾਇਆ ਸਾਡੇ ਕੰਕਰੀਟ ਦੇ ਟਰੱਕੇ ਭਰ ਕੇ ਆਏ ਤੇ ਤੇ ਤਿੰਨ ਉਸ ਦਿਨ ਸਾਢੇ ਤਿੰਨ ਪਹਿਲੇ ਆਏ ਤੇ ਢਾਈ ਦੂਜੀ ਵਾਰ ਆਏ ਤੇ ਤੇ ਜਿਹੜਾ ਇਹਨਾਂ ਦਾ ਬਣ ਗਿਆ ਸੀ ਟੋਟਲ ਇੱਕ ਲੱਖ ਸਤਾਸੀ ਹਜ਼ਾਰ ਦਾ ਸਾਡਾ ਸੀਮਿੰਟ ਆਇਆ, ਜਿਹੜੇ ਟਰੰਕ ਟਰੱਕ ਭਰ ਭਰ ਕੇ ਆਏ ਸੀਮਿੰਟ ਵਾਲੇ।
ਸਰੀਆ ਲਿਖਿਆ ਹੋਇਆ। ਹਾਂਜੀ। ਦੂਜੀ ਵਾਰ। ਇੱਕ ਲੱਖ।
ਹਾਂ ਇੱਦਾਂ ਲਿਖੋ ਜੀ ਤੁਸੀਂ, ਇਕੱਲਾ ਇੱਕ ਸਤਾਸੀ ਲਿਖੋ ਨਾ, ਫਿਰ ਤੁਹਾਨੂੰ ਦੂਜੇ ਤਰ੍ਹਾਂ ਲਿਖੋ ਤਿੰਨ ਲੱਖ, ਇੱਦਾਂ ਨਾ ਤੂੰ ਗਲਤ ਲਿਖਦੇ ਆ, ਫਿਰ ਜੋੜ ਵੀ ਲਾਉਣਾ ਨਾ ਫਿਰ।
ਇੱਕ ਲੱਖ ਆਹ ਤਾਂ ਲਿਖਿਆ, ਤਿੰਨ ਲੱਖ ਲਿਖਤਾ।
ਜਿੱਦਾਂ ਤੁਸੀਂ ਆਹ ਤਿੰਨ ਲੱਖ ਲਿਖਤਾ, ਹਾਂ ਤਿੰਨ ਲੱਖ, ਇਹ ਜ਼ੀਰੋ ਲਵਾਓ ਜੀ ਪਿੱਛੇ, ਜ਼ੀਰੋ ਇੱਕ ਸਤਾਸੀ, ਹਾਂ ਇੱਦਾਂ ਲਿਖੋ ਜੀ ਫਿਰ।
ਅੱਛਾ, ਸਾਰਾ ਇਕੱਠਾ ਜੋੜ ਲਾਉਣਾ। ਠੀਕ ਹੈ। ਅੱਛਾ। ਇੱਕ ਲੱਖ।
ਇਹ ਵਿੱਚ ਨਾ ਪੰਜਾਬੀ ਲਿਖ ਦਿੰਦੇ ਆ।
ਤਿੰਨ ਲੱਖ ਦੀ ਇੱਟ ਹੋ ਗਈ।
ਤਿੰਨ ਲੱਖ ਪੰਜ ਜ਼ੀਰੋ ਪਾ ਦਿਓ ਇਹਦੇ ਪਿੱਛੇ ਬਸ, ਪੰਜ ਨਹੀਂ ਪਈਆਂ ਤੁਹਾਡੀਆਂ, ਪੰਜ ਪੈ ਗਈ।
ਪਾਤੀਆਂ।
ਹਾਂ ਇਹ ਤਾਂ ਪੂਰੇ ਹੁਣ ਲਿਖੋ ਜੀ ਇੱਕ ਸਤਾਸੀ ਇੱਕ, ਹਾਂ ਜ਼ੀਰੋ ਪਾ ਦਿਓ ਪਿੱਛੇ।
ਪੰਜ ਆ। ਇੱਕ ਸਤਾਸੀ।
ਉਸ ਤੋਂ ਬਾਅਦ ਆ ਜਾਂਦੇ ਜੀ ਆਪਾਂ ਇਹ ਮੋਟੇ ਖਰਚੇ ਜਿਹੜੇ ਜੇ ਜਿਹੜੇ ਹੁਣ ਤੱਕ ਦੇ ਹੋਏ ਆ ਜੀ। ਰੇਤਾ ਕਿੰਨਾ ਹੈ ਜੀ ਹੁਣ ਤੱਕ? ਰੇਤਾ ਆ ਗਏ ਹੈ ਜੀ
ਇਹ ਰੇਤਾ ਹਾਂ, ਲਿਖਿਆ ਵਾ ਇਕਵੰਜਾ ਹਜ਼ਾਰ ਦਾ।
ਇਕਵੰਜਾ। ਇੱਕ ਮਿੰਟ ਖੜ੍ਹ ਜਾ, ਤੁਹਾਡਾ ਮੈਕ ਲਾ ਦਿੰਦਾ, ਮੈਕ ਰਹਿ ਗਿਆ, ਤੁਹਾਡੇ ਵਿੱਚ ਆਵਾਜ਼ ਆਈ ਜਾਊਗੀ।
ਰੇਤਾ।
ਰੇਤਾ ਹੈ ਜੀ ਇਕਵੰਜਾ ਹਜ਼ਾਰ ਦਾ। ਕਿੰਨੀਆਂ ਟਰਾਲੀਆਂ ਕਿਤੇ ਰੇਤੇ ਦੀਆਂ ਜੀ? ਉਹ ਗਿਣਤੀ ਲਿਖੀ ਨਹੀਂ ਟੋਟਲ।
ਬਾਰਾਂ ਬਾਰਾਂ ਨਹੀਂ, ਅਠਾਰਾਂ ਟਰੈਲੀਆਂ ਲਿਖੀਆਂ ਵੀਆਂ ਦੇ, ਅਠਾਰਾਂ ਵਾਰ ਉਹਦਾ ਅਠਾਰਾਂ ਹਜ਼ਾਰ ਤੇਲ।
ਅਠਾਰਾਂ ਹਜ਼ਾਰ ਤੇਲ ਇੱਕ
ਇੱਕ ਦੂਜੀ ਹੈਗੀ, ਉੱਨੀ ਹਜ਼ਾਰ ਤੇਲ ਬਣ ਗਿਆ ਤਾ, ਤੇਲ ਤੇਲ।
ਹਾਂ ਅਠਾਰਾਂ ਇਕਵੰਜਾ ਹਜ਼ਾਰ ਰੇਤਾ ਆ ਚੁੱਕਿਆ ਹੁਣ ਤੱਕ।
ਹਾਂਜੀ।
ਟਰਾਲੀ ਗਿਣਤੀ ਕਿੰਨੀ ਹੈ?
ਇਹ ਆਪਾਂ ਨੇ ਵਿੱਚੇ ਸਣੇ ਬਜਰੀ ਵਿੱਚੇ ਉਹ ਉੱਨੀ ਟਰੈਲੀਆਂ ਆਈਆਂ।
ਉੱਨੀ ਟਰਾਲੀਆਂ ਆ ਚੁੱਕੇ ਵਿੱਚੇ ਬਜਰੀ।
ਉੱਨੀ ਹਜ਼ਾਰ ਦਾ ਤੇਲ ਤੇਲ।
ਹਾਂ, ਉੱਨੀ ਹਜ਼ਾਰ ਦਾ ਤੇਲ ਤੇਲ
ਹੂੰ, ਆਈ ਵਾਰ ਦੰਦੇ ਤੇ ਹਜ਼ਾਰ ਰੁਪਈਆ।
ਹਾਂ ਫਿਰ ਉੱਨੀ ਗੇੜੇ ਲੱਗ ਗਏ, ਉੱਨੀ ਉੱਨੀ ਗੇੜੇ ਲੱਗ ਗਏ ਫਿਰ, ਹੈ ਨਾ?
ਹਾਂਜੀ। ਹਾਂਜੀ।
ਉੱਨੀ ਗੇੜੇ ਲੱਗ ਗਏ। ਇਕਵੰਜਾ ਹਜ਼ਾਰ ਦਾ ਰੇਤਾ ਆ ਚੁੱਕਿਆ ਤੇ ਵਿੱਚੇ ਬਜਰੀ ਸਾਰਾ ਇਕੱਠੇ ਜੋੜ ਲਾਇਆ ਜੀ ਇਹ।
ਤੇਲ ਦਾ ਇਕੱਠਾ ਹੈ, ਬਜਰੀ ਲੈਦੀ ਹੋਊਗੀ ਆ, ਤੇਲ ਦਾ ਤੇਲ ਤੇਲ ਦਾ ਜਿੰਨੀ ਵਾਰ ਰੇਤਾ ਉਹ ਜਾਂਦੇ ਤੇ।
ਆ ਇਕਵੰਜਾ ਹਜ਼ਾਰ ਦਾ ਰੇਤਾ, ਠੀਕ ਹੈ, ਲਿਖ ਲਓ ਜੀ ਇਹ ਇਕਵੰਜਾ ਹਜ਼ਾਰ ਤੇ ਉੱਨੀ ਹਜ਼ਾਰ ਦਾ ਤੇਲ ਲਿਖ ਲਓ ਜੀ।
ਇਕਵੰਜਾ ਹਜ਼ਾਰ ਦਾ ਰੇਤਾ ਆ ਗਿਆ। ਲਿਖ ਲਿਆ। ਉੱਨੀ ਹਜ਼ਾਰ ਦਾ ਤੇਲ ਹੋ ਗਿਆ।
ਉਸ ਤੋਂ ਬਾਅਦ ਆ ਜਾਂਦੀ ਸਰੀਆ ਜੀ। ਹੁਣ ਤੱਕ ਜਿਹੜਾ ਘਰ ਦੇ ਵਿੱਚ ਸਰੀਆ ਲੱਗਿਆ ਕਿੰਨਾ ਲੱਗਿਆ? ਬਹੱਤਰ ਹਜ਼ਾਰ ਦਾ ਸਰੀਆ ਜਿਹੜਾ ਉੱਪਰ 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 ਦਾ ਆਇਆ ਸੀ, ਠੀਕ ਹੈ ਜੀ। ਤੇ ਥੱਲੇ ਵਾਲਾ ਤਾਂ ਕਿੱਥੇ ਲਿਖਿਆ ਹੋਇਆ ਜੀ?
ਆਹ ਇੱਕ ਲੱਖ ਛਪੰਜਾ ਹਜ਼ਾਰ ਦਾ ਸਰੀਆ ਆ ਗਿਆ ਛੇ ਸੌ।
ਜਿਹੜਾ ਥੱਲੇ ਥੱਲੇ ਦਾ
ਹਾਂਜੀ, ਲੈਂਟਰ ਤੇ ਨੀਆਂ ਦਾ।
ਮੈਂ ਇੱਕ ਇਹ ਵੀ ਦੱਸਦਾ, ਜਿਹੜਾ ਸਾਡਾ ਟੋਟਲ ਸਕੁਅਰ ਫੁੱਟ ਏਰੀਆ ਬਣਦਾ ਤਿੰਨ ਹਜ਼ਾਰ ਸਕੁਅਰ ਫੁੱਟ ਬਣਦਾ, ਤਿੰਨ ਹਜ਼ਾਰ। ਥੱਲੇ ਵਾਲਾ ਦੋ ਹਜ਼ਾਰ, ਹਜ਼ਾਰ ਉੱਪਰ ਪਾ ਲਿਆ ਸੀ, ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਬਣਦਾ। ਪਹਿਲੀ ਵਾਰ 'ਚ ਸਰੀਆ ਆਇਆ ਜੀ ਸਾਨੂੰ ਇੱਕ ਲੱਖ ਛਪੰਜਾ ਹਜ਼ਾਰ ਦਾ, ਦੇਖ ਲਓ ਜੀ ਇੱਕ ਲੱਖ ਛਪੰਜਾ ਹਜ਼ਾਰ ਦਾ ਇੱਕ।
ਹੂੰ।
ਜਿਹੜਾ ਫਿਰ ਉੱਪਰ ਪਾਇਆ ਸੀ
ਬਹੱਤਰ ਹਜ਼ਾਰ ਦਾ।
ਬਹੱਤਰ ਹਜ਼ਾਰ ਦਾ, ਦੂਜੀ ਵਾਰ ਸਰੀਆ ਆਇਆ ਬਹੱਤਰ ਹਜ਼ਾਰ ਦਾ, ਲਿਖ ਲਓ ਜੀ ਇਹ ਵੀ।
ਬਹੱਤਰ ਹਜ਼ਾਰ ਦਾ ਤੇ ਆਹ ਛਪੰਜਾ ਆਹ ਨੀਆਂ ਨੀਆਂ ਦਾ ਆਇਆ ਹੋਇਆ।
ਆਹ ਲੱਖ ਕਿਹੜਾ ਲਿਖ ਲਿਆ ਤੁਸੀਂ ਹੁਣ? ਤਾਂ ਮੈਂ ਖੜ ਜਾ, ਆਹ ਲੱਖ ਕਿਹੜਾ ਲਿਖਿਆ ਤੁਸੀਂ?
ਇਹ ਆਹ ਲੈਂਟਰ ਦਾ।
ਮੈਂ ਤੁਹਾਨੂੰ ਬੋਲ ਤੂੰ ਗਲਤ ਲਿਖੀ ਜਾਂਦੇ ਆ। ਲੈਂਟਰ ਕਿੱਥੇ ਆ ਕਿਹੜਾ?
ਮੇਰੀ ਗੱਲ ਸੁਣੋ, ਇੱਕ ਲੱਖ ਸਰੀਆ ਪਹਿਲਾਂ ਦਿੱਤਾ, ਛਪੰਜਾ ਹਜ਼ਾਰ ਫੇਰ ਦਿੱਤਾ।
ਹੂੰ ਪਚਵੰਜਾ ਹਜ਼ਾਰ ਕਿੱਥੇ ਲਿਖਿਆ?
ਛਪੰਜਾ ਹਜ਼ਾਰ ਲਿਖਣਾ ਹਜੇ।
ਫਿਰ ਲਿਖੋ ਨਾ, ਫਿਰ ਮੈਂ ਇੱਕ ਉਹਦੇ ਨਾਲ ਇੱਕ ਲੱਖ ਛਪੰਜਾ ਹਜ਼ਾਰ ਦੇ ਵਿੱਚੇ ਜੋੜ ਦਿੰਦੀ।
ਮੈਂ ਲਿਖ ਆਹ ਛਪੰਜਾ ਹਜ਼ਾਰ ਲਿਖਤਾ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ।
ਹੂੰ।
ਸਰੀਏ ਬੰਨਣ ਵਾਲੇ ਜਿਹੜੇ ਪੈਸੇ ਲੈ ਗਏ ਆ, ਇੱਕ ਵਾਰ ਚੌਂਤੀ ਹਜ਼ਾਰ
ਇੱਧਰ ਲਿਖ ਦੇਵਾਂ ਉਹ।
ਇਹਦੇ ਵਿੱਚ ਥੱਲੇ ਜੋੜ ਲਾਈ ਜੋ ਥੱਲੇ, ਹਾਂ।
ਚੌਂਤੀ ਹਜ਼ਾਰ, ਹਾਂ। ਅੱਗੇ।
ਦੂਜੀ ਵਾਰ ਜਿਹੜਾ ਸਰੀਆ ਬੰਨਿਆ ਉੱਪਰ ਦਾ ਅਠਾਈ ਹਜ਼ਾਰ, ਇਹ ਘੱਟ ਵੱਧ ਕਰ ਦਿੰਦਾ।
ਉੱਪਰ ਥੱਲੇ ਜ਼ਿਆਦਾ ਨਹੀਂ ਤਾਂ ਲੈਂਟਰ, ਉੱਪਰ ਲੈਂਟਰ ਘੱਟ ਨਹੀਂ ਤਾਂ, ਉੱਪਰ ਦੋ ਕਮਰੇ ਆ।
ਚਲੋ ਹਾਲੇ ਤਾਂ ਅਸੀਂ ਮੋਟਾ ਮੋਟਾ ਜਿਹਾ ਲਾ ਰਹੇ ਹਾਂ, ਇਹ ਇਹਨਾਂ ਦਾ ਹਿਸਾਬ ਕਿਤਾਬ ਕੱਢੇ ਇੱਕ ਵਾਰ ਜਦੋਂ ਵੀਡੀਓ ਬਣੂਗੀ ਫਿਰ ਬਾਅਦ 'ਚ ਉਹ ਪਰਚੇ ਅਸੀਂ ਫਿਰ ਐ ਪੂਰਾ ਇੱਕ ਪ੍ਰੋਪਰ ਤੁਹਾਨੂੰ ਮੋਟਾ ਮੋਟਾ ਖਰਚਾ ਦੱਸ ਰਹੇ ਵੀ ਸਾਡਾ ਜਿਹੜਾ ਮੋਟਾ ਮੋਟਾ ਖਰਚਾ ਕਿੰਨਾ ਹੋ ਚੁੱਕਿਆ।
ਪਰਚੀਆਂ ਕੱਢੂਗੇ ਉਹ ਲਹਿਦਾ ਲਾਉਂਗੇ। ਹੂੰ।
ਜਿਹੜਾ ਸੀਮਿੰਟ ਆ ਚੁੱਕਿਆ ਹੁਣ ਤੱਕ, ਸੀਮਿੰਟ
ਸੀਮਿੰਟ ਆਹ ਲਿਖਿਆ ਵਾ ਦੇਖੋ।
ਇੱਕ ਲੱਖ ਤੀਹ ਹਜ਼ਾਰ ਦਾ ਹੈ ਜੀ, ਇੱਕ ਲੱਖ ਤੀਹ ਹਜ਼ਾਰ ਦਾ, ਕੁੱਲ ਦੋ ਲੱਖ ਸੱਤਰ ਹਜ਼ਾਰ ਇਹ ਕਰ ਲਿਖਿਆ ਜੀ
ਹਾਂਜੀ। ਹਾਂਜੀ, ਦੋ ਲੱਖ ਸੱਤਰ ਹਜ਼ਾਰ ਦਾ ਹੋ ਗਿਆ।
ਹੁਣ ਤੱਕ ਦਾ।
ਹਾਂਜੀ।
ਇਹ ਦੋ ਵਾਰ ਲਿਖਤਾ ਤੁਸੀਂ ਇਹ,
ਨਹੀਂ, ਇੱਕ ਲੱਖ ਤੀਹ ਹਜ਼ਾਰ ਆਹ ਫੇਰ ਉਹ ਹੋ ਗਿਆ ਨਾ, ਦੋ ਲੱਖ ਸੱਤਰ ਸੱਤ ਹਜ਼ਾਰ ਦਾ ਹੋ ਗਿਆ ਟੋਟਲ।
ਦੋ ਲੱਖ, ਹਾਂ ਦੋ ਲੱਖ ਦਾ ਲਿਖ, ਦੋ ਲੱਖ ਦਾ, ਦੋ ਲੱਖ ਜ਼ੀਰੋ ਘੱਟ ਪਾਉਂਦੇ ਆ ਤੁਸੀਂ।
ਪੰਜ ਹੈ, ਪੰਜ ਜ਼ੀਰੋ ਹੈ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਸੈੱਟ ਸਾਰਾ ਕੁਝ ਹੈ, ਬਟ ਉਹਦੇ 'ਤੇ ਟੋਟਲ ਲਾਉਂਦੇ ਆ।
ਪੰਜ ਹੈ। ਹੂੰ।
ਆ ਬਜਰੀ ਫੇਰ ਥੱਲੇ ਲਿਖੀ ਹੋਈ ਹੁਣ ਤੁਸੀਂ।
ਬਜਰੀ ਪਹਿਲਾਂ ਕਿੱਥੇ ਲਿਖੀ ਵੀ ਦਿਖਾਇਓ।
ਅੱਛਾ ਬਜਰੀ ਦਾ, ਤੇ ਬਜਰੀ ਆਈ ਹੈ ਜੀ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹੂੰ
ਸੱਠ ਹਜ਼ਾਰ ਦੀ ਬਜਰੀ ਹੋ ਗਈ।
ਟਾਈਲਾਂ ਆਈਆਂ ਮੋਹਾਲੀ ਤੋਂ, ਜਿਹੜੇ ਹੁਣ ਹਾਲੇ ਟਾਇਲ ਅੱਧੀ ਆ ਚੁੱਕੀ, ਅੱਧੀ ਹੋਰ ਆਉਣੀ ਹੈ। ਇੱਕ ਵਾਰ ਉਹਨੂੰ ਅਸੀਂ ਬਾਏ ਪੰਜਾਹ ਹਜ਼ਾਰ ਲਿਖੋ ਜੀ।
ਪੰਜਾਹ ਹਜ਼ਾਰ।
ਦੂਜੀ ਵਾਰ ਆਏ ਜੀ ਸਾਡੇ ਕੋਲ ਛਿਆਹਠ ਹਜ਼ਾਰ,
ਛਿਆਹਠ ਹਜ਼ਾਰ।
ਤੇ ਤੀਜੀ ਵਾਰ ਟਾਇਲ ਘੱਟ ਗਈ, ਫੇਰ ਮੰਗਾਈ ਤੇਰਾਂ ਹਜ਼ਾਰ ਦੀ। ਲੈ ਜੀ ਹੁਣ ਇੱਧਰ ਆ ਜਾਂਦੇ ਆ, ਸਾਰਾ ਹੋ ਗਿਆ ਜੀ, ਹੈ ਨਾ ਜੀ।
ਹਾਂਜੀ।
ਬਾਅਦ ਚ ਚੱਲਦੇ ਪੁੱਤ, ਬਾਅਦ ਚ ਚੱਲਦੇ ਆ। ਦਰਵਾਜ਼ੇ ਦੀਆਂ ਬਾਰੀਆਂ ਜਿਹੜੀਆਂ ਜਿਹੜੀਆਂ ਆਹ ਦਰਵਾਜ਼ੇ ਆ ਤੁਹਾਨੂੰ ਦੱਸ ਦਿੰਦਾ, ਜਿਹੜੀਆਂ ਆਹ ਲਾਈਆਂ ਆਪਾਂ ਨੇ ਦਰਵਾਜ਼ੇ ਵਿੱਚ ਆਹ ਜਿਹੜਾ ਸਟੀਲ ਤੇ ਆਹ ਚਗਾਠਾਂ, ਇਹ ਆਏ ਜੀ ਅੱਸੀ ਹਜ਼ਾਰ ਦੇ ਲਿਖੋ ਜੀ ਆਪਣੇ ਕੋਲ।
ਬਾਰੀਆਂ ਤੇ ਆ ਆਹ ਵਾਲੀਆਂ ਚਗਾਠਾਂ।
ਇਹ ਆ ਗਿਆ ਜੀ ਅੱਸੀ ਹਜ਼ਾਰ।
ਹੂੰ।
ਪਾਈਪਾਂ ਜਿਹੜੀਆਂ ਘਰ 'ਚ ਪਾਈ ਪਾਈਪਾਂ ਪਈਆਂ ਹੁਣ ਤੱਕ ਦੀਆਂ, ਲਟਰਮ ਸ਼ਟਰਮ, ਵੱਡੇ ਪਾਈਪ, ਛੋਟੇ ਪਾਈਪ, ਸੀਵਰੇਜ ਵਾਲੇ ਪਾਈਪ, ਠੀਕ ਹੈ, ਟੂਟੀਆਂ ਵਾਲੇ ਪਾਈਪ, ਬਿਜਲੀ ਵਾਲੇ ਵਿੱਚੇ ਪਾਈਪ, ਜਿਹੜਾ ਉਹਦੇ ਕੋਲ ਤੋਂ ਸਮਾਨ ਆ ਚੁੱਕਿਆ, ਉਹਦੇ ਕੋਲ ਤਾਂ ਨੱਬੇ ਹਜ਼ਾਰ ਰੁਪਏ ਜੀ।
ਬਿਜਲੀ ਵਾਲੇ ਵੀ ਵਿੱਚ।
ਉਹਨੂੰ ਪਹਿਲੇ ਹੀ ਪਾਏ ਸੀ ਮੈਂ ਇੱਕ ਵਾਰੀ, ਮੈਂ ਫਿਰ ਫਿਰ ਦੁਬਾਰੇ ਕੱਢਦੇ ਹਾਂ ਇੱਕ ਵਾਰੀ, ਉਹ ਗੂਗਲ ਪੇ ਕੀਤੇ ਹੋਏ ਮੇਰੇ ਖਿਆਲ 'ਚ, ਉਹ ਮੈਂ ਦੁਬਾਰੇ ਕੱਢਦਾ ਮੈਂ ਉਹਨੂੰ, ਇਹ ਤਾਂ ਪਹਿਲਾਂ ਹੀ ਪੈਸੇ ਪਾਏ ਆ ਮੈਂ, ਪਰ ਤੁਸੀਂ ਲਿਖੇ ਨਹੀਂ ਮੇਰੇ ਖਿਆਲ 'ਚ ਉਹ।
ਹਾਂਜੀ। ਠੀਕ। ਪਹਿਲਾਂ ਵੀ ਪਾਤੇ।
ਚਲੋ ਦੇਖੋ ਮੈਂ ਕੱਢਦਾ ਮੈਂ।
ਹੂੰ। ਪੈਪ
ਗੈਸ ਪਾਈਪ, ਗੈਸ ਵਾਲਾ ਪਾਈਪ ਆ ਜਿਹੜਾ ਘਰ ਦੇ ਵਿੱਚ ਪਾਇਆ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦਾ।
ਰਾਜ ਮਿਸਤਰੀ, ਰਾਜ ਮਿਸਤਰੀ ਕਿਹੜਾ?
ਚਾਲੀ ਹਜ਼ਾਰ। ਆਹ ਜਿਹੜਾ ਰਾਜ ਹੈ ਤੁਹਾਡਾ।
ਅੱਛਾ ਰਾਜ, ਰਾਜ ਮਿਸਤਰੀ, ਉਹਨੇ ਜਿਹੜਾ ਠੇਕਾ ਕਰਦਾ ਚੌਵੀ ਹਜ਼ਾਰ ਦਾ, ਤੇ ਦੂਜਾ ਏਸੀ ਦੇ ਵਾਲੇ ਪਾਈਪ ਪਾਏ ਸੀ, ਉਹ ਟੋਟਲ ਮਿਲਾ ਕੇ ਚਾਲੀ ਹਜ਼ਾਰ ਲੈ ਚੁੱਕਿਆ ਹੁਣ ਤੱਕ ਸਾਡੇ ਕੋਲ ਤੋਂ।
ਹੂੰ।
ਇੱਧਰ ਨਵੇਂ ਸਾਈਡ 'ਤੇ ਲਾ ਲਓ, ਸੋ ਇੱਥੇ ਬੰਦ ਕਰ ਲਓ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਬਿਜਲੀ ਦਾ ਸਮਾਨ ਜਿਹੜਾ ਲੁਧਿਆਣੇ ਤੋਂ ਆਇਆ, ਹੈਵਲ ਦੀ ਤਾਰ ਪਾਈ ਹੈ, ਜਿਹੜੇ ਪੁਰਾਣੇ ਦੇਖਦੇ ਉਹਨੂੰ ਪਤਾ ਹੀ, ਹੈਵਲ ਦੀ ਤਾਰ ਪਾਈ ਹੈ ਆਪਾਂ ਨੇ ਹੁਣ ਤੱਕ ਇੱਕ ਲੱਖ ਛੇ ਹਜ਼ਾਰ ਦੀ, ਜਿਹੜਾ ਉੱਥੋਂ ਆਇਆ ਸਮਾਨ ਇੱਕ ਲੱਖ ਛੇ ਹਜ਼ਾਰ ਦਾ ਬਣ ਗਿਆ ਸੀ। ਆਹ ਬਿਜਲੀ ਬੰਦ ਆ
ਹਾਂਜੀ। ਬਿਜਲੀ ਵਾਲੇ ਜਿਹੜਾ ਬੰਦਾ ਤਾਂ ਉਹਨੂੰ ਤੀਹ ਹਜ਼ਾਰ ਦਿੱਤਾ।
ਠੀਕ ਹੈ। ਜਿਹੜਾ ਸਮਾਨ ਆਇਆ ਵੀ ਲੁਧਿਆਣੇ ਤੋਂ, ਉਹ ਆਇਆ ਸੀ ਸਾਡੇ ਕੋਲ ਛੇ ਹਜ਼ਾਰ ਦਾ, ਜਿਹੜਾ ਬਿਜਲੀ ਵਾਲੇ ਅੰਦਰ ਹੁਣ ਤੱਕ ਪਾਈ ਹੈ, ਹਲੇ ਤੇ ਪੈਸੇ ਦੇਣੇ ਹਲੇ ਵਿੱਚ ਵੀ ਥੋੜ੍ਹੇ ਥੋੜ੍ਹੇ ਕਰਕੇ ਲੈ ਗਿਆ ਉਹ, ਉਹਦੇ ਵੀ ਹਲੇ ਸਕੁਏਅਰ ਫੁੱਟ ਦੇ ਹਿਸਾਬ ਨਾਲ ਪੈਸੇ ਕੱਢਣੇ ਆਪਣੇ, ਉਹ ਆ ਲੈ ਗਿਆ ਜੀ ਤੀਹ ਹਜ਼ਾਰ ਦਾ ਜੀ।
ਇੱਕ ਲੱਖ ਛੇ ਹਜ਼ਾਰ। ਤੀਹ ਹਜ਼ਾਰ।
ਬਿਜਲੀ ਵਾਲਾ ਹੁਣ ਤੱਕ ਜਿਹੜੇ ਤਾਰ ਪਾਈ ਜਿਹੜੀ ਹੈ ਤੀਹ ਹਜ਼ਾਰ। ਕਿਰਾਇਆ ਫੱਟੇ ਜਿਹੜੇ ਹੁਣ ਤੱਕ ਸਾਡੇ ਘਰ 'ਚ ਫੱਟੇ ਕਿਰਾਇਆ ਜਿਹੜੀ ਆਪਣੀ ਆਹ ਪਈ ਆਪਣੀ ਘੋੜੀਆਂ ਘੂੜੀਆਂ ਲਾਈਆਂ, ਫੱਟੇ ਲੱਗੇ ਆ ਸਾਰੇ, ਆਹ ਪਈਆਂ ਜਿਹੜੀਆਂ ਇਹ ਇਹ ਆ ਗਏ ਜੀ ਹੁਣ ਤੱਕ ਦਾ ਦਸ ਹਜ਼ਾਰ ਦਾ, ਠੀਕ ਆ ਜੀ।
ਹੂੰ। ਦਸ।
ਤੇ ਲੈਂਟਰ ਲੈਂਟਰ ਟਰੱਕ ਇਹਦਾ ਲਿਖ ਲਿਆ ਆਪਾਂ ਨੇ ਨਾ ਜੀ।
ਹਾਂਜੀ, ਉਹ ਤੁਸੀਂ ਪਹਿਲਾਂ ਲਿਖਾਤੇ ਤੇ।
ਹਾਂ, ਤੇ ਰਸੋਈ ਅਸੀਂ ਜਿਹੜੀ ਘਰਾਂ ਰਸੋਈ ਬਣ ਰਹੀ ਉਹ ਬਣਨੀ ਢਾਈ ਲੱਖ ਦੀ, ਅਸੀਂ ਲੱਖ ਰੁਪਏ ਉਹਨੂੰ ਦੇ ਚੁੱਕੇ ਹਾਂ ਹੁਣ ਤੱਕ। ਲੱਖ ਰੁਪਏ ਲਿਖ ਲਿਓ ਜੀ, ਹਾਲੇ ਬਾਕੀ ਪੈਸੇ ਦਾ ਬੈਲੈਂਸ ਖੜਾ ਉਹ ਦੇਵਾਂਗੇ।
ਹੂੰ।
ਇੱਧਰ ਆ ਜਾਓ ਜੀ ਹੁਣ ਤਾਂ।
ਆ ਇਹ ਤਾਂ ਨਹੀਂ ਲਾਉਣੇ ਵਿੱਚ ਆ ਡੋਲਸੀਨ ਵਾਲੇ।
ਇਹ ਰਿੰਕੂ ਲਿਖ, ਇਹ ਵੀ ਲਾਉਂਦੇ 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 ਆ। ਰਿੰਕੂ ਦੇ ਘਰ ਤੋਂ ਜਿਹੜੀ ਆਪਣੀ ਮਸ਼ੀਨ ਆ ਚੱਲੀ, ਆਹ ਕਿਹੜੀ ਜੀ ਆਪਣੀ ਮਿਕਸਚਰ ਮਸ਼ੀਨ ਜਿਹਦੇ ਸੀਮਿੰਟ ਰਲਦਾ ਸੀ, ਉਹਦਾ ਅੱਠ ਹਜ਼ਾਰ ਲਿਖੋ ਜੀ।
ਅੱਠ ਹਜ਼ਾਰ।
ਜਿਹੜੀ ਘਰ ਦੇ ਵਿੱਚ ਅਸੀਂ ਫਾਲ ਸੀਲਿੰਗ ਕਰਾਈ ਆ, ਦਿਖਾ ਦਿੰਦੇ ਆ ਕਿਹੜੀ ਆ, ਡਾਊਨ ਸੀਲਿੰਗ, ਫਾਲ ਸੀਲਿੰਗ ਵੀ ਕਹਿੰਦੇ, ਡਾਊਨ ਸੀਲਿੰਗ ਵੀ ਕਹਿੰਦੇ, ਜਿਹੜੀ ਆ ਪਈ ਅੰਦਰ। ਇੱਥੇ ਆ ਜਾਓ, ਇੱਥੇ ਦਿਖਾ ਦਿੰਦੇ ਆ ਜਿਹੜੀ ਆਹ ਕਰਾਈ ਆ। ਇਹ ਅੰਦਰ ਅੰਦਰ ਦਾ ਕਿੰਨਾ ਬਣ ਗਿਆ ਸੀ, ਚਲੋ ਮੈਂ ਬਾਅਦ ਚ ਕੱਢ ਲਾਂਗੇ। ਇਹ ਬਣ ਗਿਆ ਸੀ ਸਾਡਾ ਇੱਕ ਲੱਖ ਤੇਤੀ ਹਜ਼ਾਰ ਉਹਦਾ ਸਕੁਅਰ ਫੁੱਟ ਵੀ ਉਹ ਤੁਹਾਨੂੰ ਬਾਅਦ ਚ ਦੱਸਾਂਗੇ ਜਦੋਂ ਇੱਕ ਲੰਬੀ ਵੀਡੀਓ ਬਣਾਵਾਂਗੇ, ਕੱਲੀ ਕੱਲੀ ਚੀਜ਼ ਕਿੰਨਾ ਸਕੁਅਰ ਫੁੱਟ ਬਣਦਾ, ਕਿੰਨਾ ਕਿਆ ਕੁਛ, ਇੱਕ ਬਾਅਦ ਚ ਪ੍ਰੋਪਰ ਵੀਡੀਓ ਬਣਾ ਕੇ ਦੱਸਾਂਗੇ ਜਿਹੜਾ ਹੁਣ ਤੱਕ ਦਾ ਹੋਇਆ। ਤੇ ਦੇਖੀ ਆ ਜਾਓ ਜੀ। ਘਰ ਢਾਉਣ, ਘਰ ਢਾਉਣ ਵਾਲੇ ਜਿਹੜੇ ਨੇ ਸਾਡਾ ਘਰ ਢਾਇਆ ਉਹ ਲੈ ਚੁੱਕੇ ਆ ਜੀ ਲੱਖ ਰੁਪਏ।
ਉਹ ਉਹ
ਜਿਹੜਾ ਸਾਡਾ ਪੁਰਾਣਾ ਘਰ ਬਣਿਆ ਹੋਇਆ ਤਾਂ ਉਹਨੂੰ ਢਾਉਣ ਦਾ ਲੱਤਾ ਉਹਨਾਂ ਨੇ ਲੱਖ ਰੁਪਈਆ। ਬਾਥਰੂਮ ਦਾ ਜਿਹੜਾ ਟੋਆ ਪੱਟਿਆ, ਉਹ ਜਿਹੜਾ ਲੈਟਰਿੰਗ ਵਾਲਾ ਦਿਖਾ ਦੇ, ਮੈਂ ਉਹ ਜਿਹੜਾ ਲੈਟਰਿੰਗ ਵਾਲਾ ਟੋਆ ਪੱਟਿਆ ਕੋਲ ਜਾ ਕੇ ਦਿਖਾਇਆ। ਆਹ ਜਿਹੜਾ ਟੋਆ ਪੱਟਿਆ ਲੈਟਰਿੰਗ ਵਾਲਾ, ਇਹ ਬੰਦਾ ਲੈ ਗਿਆ ਸੀ ਚਾਰ ਹਜ਼ਾਰ ਰੁਪਈਆ ਸਾਡੇ ਕੋਲ ਤੋਂ। ਕਿਤੇ ਕਿਤੇ ਸਾਡੀ ਜੇ ਬੀ ਸੀ ਮਸ਼ੀਨ ਵੀ ਚੱਲ ਕੇ ਲੱਗਦੀ ਰਹੀ ਹੈ, ਤੁਸੀਂ ਦੇਖਿਆ ਹੋਣਾ। ਇੱਕ ਵਾਰ ਲੈ ਗਿਆ ਉਹ ਪੰਜ ਹਜ਼ਾਰ ਰੁਪਈਆ। ਇੰਜਣ ਇਹ ਕਿਹੜਾ ਲਿਖਿਆ ਜੀ? ਇੰਜਣ ਦਾ,
ਦਿਖਾਇਓ।
ਇੰਜਣ ਦਾ, ਅੱਛਾ ਤੇਲ, ਤੇਲ ਦਾ ਇੰਜਣ, ਰੋੜੀ ਕੱਢਣ ਵਾਲਾ, ਰੋੜੀ ਕੁੱਟਣ ਵਾਲਾ, ਠੀਕ ਹੈ ਜੀ।
ਤੇਲ ਤੇਲ ਰੋੜੀ ਕੁੱਟਣ ਵਾਲਾ,
ਤੇ ਰੋੜੀ, ਅੱਛਾ ਇਹ ਹਲੇ ਉਹਦੇ ਪੈਸੇ ਹਲੇ ਬੈਲੈਂਸ ਪਿਆ ਇਹ ਇਹ
ਦੱਬਣ ਵਾਲੀ ਮਸ਼ੀਨ। ਇਹ ਲਾ ਲਓ ਟੋਟਲ ਕਿੰਨਾ ਹੋ ਗਿਆ? ਵੀਹ ਵੀਹ ਤੇਈ ਹਜ਼ਾਰ।
ਤੇਈ ਨਹੀਂ, ਦਸ, ਤੇਰਾਂ, ਤੇਰਾਂ ਤੇ ਇੱਕ ਚੌਦਾਂ, ਚੌਦਾਂ ਹਜ਼ਾਰ। ਜਿਹੜੀ ਆਪਣੀ ਉੱਪਰ ਟੈਂਕੀ ਰੱਖੀ ਗਈ ਆ ਪਾਣੀ ਵਾਲੀ, ਉਹ ਆ ਗਈ ਜੀ ਸਾਨੂੰ ਵਿੱਚੇ ਟੈਂਕੀ, ਵਿੱਚੇ ਬਾਥਰੂਮ ਵਾਲੇ ਤਿੰਨ ਨਾ ਦੋ ਆਏ ਆ ਜੈਗਵਾਰ ਦੇ, ਉਹ ਆ ਗਏ ਜੀ ਆਪਣੇ ਵੀਹ ਹਜ਼ਾਰ ਦੀ ਜਿਹੜੀ ਉੱਪਰ ਟੈਂਕੀ ਰੱਖੀ ਪੰਦਰਾਂ ਸੌ ਲੀਟਰ ਦੀ ਆਪਣੀ, ਠੀਕ ਹੈ ਜੀ।
ਦੋ ਦੋ।
ਆਹ ਲਿਖਿਆ ਟਾਈਲਾਂ ਦੋ ਹਜ਼ਾਰ ਦਸ,
ਉਹ ਤਾਂ ਮਿਸਤਰੀ ਨੂੰ ਦਿੱਤੇ ਆ।
ਹਾਂ ਜਿਹੜਾ ਟਾਈਲਾਂ ਆਪਣੇ ਘਰ ਦੇ ਵਿੱਚ ਲਾਇਆ ਉਹ ਵੀ ਵਿੱਚ ਇੱਕ ਵਾਰ ਲਏਗਾ ਦੋ ਹਜ਼ਾਰ, ਇੱਕ ਵਾਰ ਲਏਗਾ ਤਿੰਨ ਹਜ਼ਾਰ, ਉਹਦਾ ਵੀ ਹਲੇ ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਬਣਨੇ ਆ। ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਅਸੀਂ ਦੱਸ ਰਹੇ ਹਾਂ ਮੋਟਾ ਮੋਟਾ ਹਿਸਾਬ ਦੱਸ ਰਹੇ ਹਾਂ। ਇਹ ਲਿਖ ਲਓ ਜੀ ਪੰਜ ਹਜ਼ਾਰ ਰੁਪਏ ਉਹਦਾ ਜੀ।
ਜਾਤੇ ਤਾਂ ਬਾਅਦ ਚੋਂ ਲੈ ਗਿਆ ਉਹ ਵੈਸੇ।
ਹਾਂ ਹਾਂ ਹਾਂ
ਉਂਝ ਪੰਜ ਲਿਖ ਲੈਂਦੇ ਆ, ਫਿਰ ਲੈ ਗਿਆ।
ਜਿਹੜੇ ਆਪਣੇ ਅਰਥ ਦੱਬਿਆ ਬਿਜਲੀ ਵਾਲੇ ਆਹ ਧਰਤੀ ਵਿੱਚ, ਆਹ ਅਰਥ ਦੱਬੇ ਕਿੱਧਰ ਉਹ ਪਿਆ ਇੱਧਰ, ਆਹ ਜਿਹੜਾ ਧਰਤੀ 'ਚ ਅਰਥ ਦੱਬਿਆ ਹੁਣੀ ਲੇਟੈਸਟ ਤੁਸੀਂ ਸ਼ਾਇਦ ਵੀਡੀਓ ਦੇਖ ਲਈ ਹੋਵੇ, ਇਹ ਆਪਣੇ ਇਹ ਹੈਗੇ ਜੀ ਪੰਤਾਲੀ ਹਜ਼ਾਰ ਦੇ, ਲਿਖ ਲਓ ਜੀ ਪੰਤਾਲੀ ਹਜ਼ਾਰ ਇਹ ਵੀ।
ਹਾਂਜੀ।
ਬਸ ਇਹੀ ਨਾ ਮੋਟਾ ਮੋਟਾ ਖਰਚਾ ਹੋਇਆ ਜਿਹੜਾ।
ਹਾਂ ਨਾ, ਮਿਸਤਰੀਆਂ ਦਾ ਤਾਂ ਲੇਬਰ
ਉਹ ਹਾਂ, ਹਲੇ ਮਿਸਤਰੀ ਤੇ ਲੇਬਰ ਦਾ ਤਾਂ ਰਹਿੰਦਾ, ਜਿਹੜਾ ਮੇਨ ਉਹ ਤਾਂ ਰਹਿੰਦਾ ਹਲੇ।
ਖਰਚਾ ਏ, ਆਹ ਮੇਨ ਖਰਚਾ।
ਆ ਨੀਹਾਂ ਸਤੰਬਰ ਮਹੀਨੇ ਤੋਂ ਸ਼ੁਰੂ ਹੋ ਕੇ ਹੁਣ ਤੱਕ ਦਾ ਮਿਸਤਰੀਆਂ ਦਾ ਬਣਦਾ, ਕੱਲਾ ਮਿਸਤਰੀ ਮਿਸਤਰੀ ਦਾ ਬਣਦਾ ਹੈ।
ਇਹ ਇਹ ਮਿਸਤਰੀ ਦਾ ਹੇਠਾਂ ਵੀ ਹੈ।
ਅੱਛਾ ਅੱਛਾ, ਤਿੰਨ ਚਾਰ ਤਰ੍ਹਾਂ ਦੇ ਮਿਸਤਰੀ ਹੈ, ਕੱਲੇ ਕੱਲੇ ਦੇ ਪੈਸੇ ਅਸੀਂ ਲਿਖੇ ਹੋਏ ਆ। ਇੱਕ ਦਾ ਬਣ ਗਿਆ ਜੀ ਇੱਕ ਲੱਖ ਦੋ ਹਜ਼ਾਰ ਇੱਕ ਮਿਸਤਰੀ ਦਾ, ਧੰਮੇ ਧੰਮੇ ਦਾ ਕੱਲਾ ਧੰਮਾ ਮਿਸਤਰੀ ਇੱਕ ਲੱਖ ਲੈ ਚੁੱਕਿਆ ਸਾਡੇ ਕੋਲ ਤੇ।
ਇੱਕ ਲੱਖ ਦੋ ਹਜ਼ਾਰ।
ਹੁਣ ਤੁਸੀਂ ਲਾ ਲਿਓ, ਅੱਜ ਸਾਨੂੰ ਪੂਰੇ ਸਾਢੇ ਸਵਾ ਕੁ ਸਵਾ ਕੁ ਛੇ ਮਹੀਨੇ ਹੋ ਨਾ, ਸਵਾ ਕੁ ਪੰਜ ਮਹੀਨੇ, ਅਸੀਂ ਅੱਠ ਸਤੰਬਰ ਨੂੰ ਕੰਮ ਸ਼ੁਰੂ ਕਰਿਆ ਤਾ ਘਰ ਦਾ, ਤੇ ਅੱਜ ਫਰਵਰੀ ਹੋ ਗਈ ਕਿੰਨੀ, ਬਾਰਾਂ ਬਾਰਾਂ ਫਰਵਰੀ ਹੋ ਗਈ, ਚਾਰ ਕੁ ਦਿਨ ਉੱਪਰ ਹੋ ਗਏ ਪੰਜ ਮਹੀਨਿਆਂ ਤੋਂ, ਜਿਹਦੇ ਵਿੱਚ ਧੰਮਾ ਸਾਡੇ ਕੋਲ ਤਾਂ ਲੈ ਚੁੱਕਿਆ ਮਿਸਤਰੀ।
ਹਾਂਜੀ। ਹੂੰ।
ਧੰਮਾ ਜਿਹੜਾ ਮਿਸਤਰੀ ਪਹਿਲਾਂ ਇੱਕ ਬਣਨ ਲੱਗਿਆ, ਜਿਹਨੇ ਸਭ ਤੋਂ ਜ਼ਿਆਦਾ ਕੰਮ ਸੀ ਮਿਸਤਰੀ ਦਾ, ਉਹ ਬਣ ਗਿਆ ਜੀ ਉਹਦਾ ਇੱਕ ਲੱਖ ਦੋ ਹਜ਼ਾਰ। ਲਿਖ ਲਿਆ ਜੀ ਤੁਸੀਂ?
ਹਾਂਜੀ, ਲਿਖ ਲਿਆ ਉਹਦੇ।
ਇਹ ਕਿੱਦਾਂ ਲਿਖੀ ਜਾਂਦੇ ਤੁਸੀਂ ਵਿੱਚੇ?
ਆ ਇੱਕ ਲੱਖ ਦੋ ਹਜ਼ਾਰ ਪਾਇਆ ਮੈਂ।
ਚੱਲ ਕੋਈ ਗੱਲ ਨਹੀਂ, ਬਾਅਦ ਚ ਦੇਖ ਲੈਂਦੇ ਮੈਂ ਫਿਰ ਗੜ
ਆ ਇਹਦਾ ਜੋੜ ਕਿੱਥੇ ਹੈ ਮੈਂ ਆ ਦੋ ਲੱਖ
ਉਹ ਜਿਹੜੇ ਦੂਜੇ ਵਿੱਚੇ ਦਿਹਾੜੀਆਂ ਦਾ।
ਦਿਹਾੜੀਏ ਦਿਹਾੜੀਏ।
ਪਹਿਲਾਂ ਮਿਸਤਰੀ ਲਿਖੇ, ਏਕਮ ਮਿਸਤਰੀ ਦਾ ਗਿਆਰਾਂ ਹਜ਼ਾਰ,
ਗਿਆਰਾਂ ਹਜ਼ਾਰ,
ਨਵਾਂ ਮਿਸਤਰੀ ਲੈ ਗਿਆ ਜੀ, ਇਹਨਾਂ ਨੇ ਜੋੜ ਨਹੀਂ ਕੱਢਿਆ ਮੈਂ ਇਕੱਤੀ ਹਜ਼ਾਰ,
ਇਕੱਤੀ ਹਜ਼ਾਰ,
ਜਿਹੜੇ ਇੱਕ ਸਰਦਾਰ ਜਾਂ ਦੇਖਦੇ ਉਹਨੂੰ ਪਤਾ ਹੀ ਇਕੱਤੀ ਹਜ਼ਾਰ। ਭਰਾ ਮਿਸਤਰੀ ਦਾ, ਧੰਮੇ ਮਿਸਤਰੀ ਦਾ ਭਰਾ ਲੈ ਗਿਆ ਜੀ ਹੁਣ ਤੱਕ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ,
ਠੀਕ ਹੈ ਜੀ। ਇਹ ਇੱਕ ਦੋ ਤਿੰਨ ਤਿੰਨ ਮਿਸਤਰੀ ਜਿਹੜੇ ਆਉਂਦੇ ਰਹੇ ਵਿੱਚ। ਉਸ ਤੋਂ ਬਾਅਦ ਚੱਲਦਾ ਜੀ ਹੁਣ ਆਪਾਂ ਦਿਹਾੜੀਆਂ ਪਰ, ਜਿਹੜੀ ਹੁਣ ਤੱਕ ਦੀ ਦਿਹਾੜੀ ਦੀ ਲੇਬਰ ਬਣ ਚੁੱਕੀ ਹੈ ਪੰਜ ਮਹੀਨਿਆਂ ਦੇ ਵਿੱਚ ਦੋ ਲੱਖ ਪੰਦਰਾਂ ਹਜ਼ਾਰ ਦਿਹਾੜੀ ਦਿਹਾੜੀ ਦੇ ਬਣ ਗਈ ਜੀ।
ਦੋ ਲੱਖ ਪੰਦਰਾਂ ਹਜ਼ਾਰ।
ਇਹ ਆ ਗਿਆ ਜੀ ਹੁਣ ਤੱਕ ਦਾ ਸਾਰਾ ਟੋਟਲ, ਅਸੀਂ ਮੋਟਾ ਮੋਟਾ ਕੱਢਿਆ ਹਿਸਾਬ ਕਿਤਾਬ ਇਹ। ਤੇ ਹੁਣ ਤੁਹਾਨੂੰ ਇਹ ਸਾਰਾ ਟੋਟਲ ਲਾ ਕੇ ਅਸੀਂ ਦੱਸਦੇ ਹਾਂ ਵੀ ਕਿੰਨਾ ਖਰਚਾ।
ਕਿੰਨਾ ਖਰਚਾ ਹੋਇਆ।
ਹੁਣ ਅਸੀਂ ਟੋਟਲ ਲਈ ਲਓ ਦਮ ਲਓ ਜੀ, ਮੈਨੂੰ ਦੋ ਇਹਦੇ ਪਰ ਲਾ ਲੈਂਦੇ ਹਾਂ ਕੈਲਕੂਲੇਟਰ ਪਰ।
ਤੁਸੀਂ ਉਹ ਲਾਓ ਇਹਦੇ ਤੇ।
ਲੈ ਮੈਂ ਕਿ ਰੋਕ ਲਈ, ਟੋਟਲ ਲਾ ਕੇ ਦੱਸ ਦਿੰਦੇ ਵੀ। ਇੱਕ ਵਿੱਚ ਹੋਰ ਖਾਤਾ ਰਹਿ ਗਿਆ ਸੀ ਸ਼ਟਰਿੰਗ ਵਾਲੇ, ਜਿਹਨਾਂ ਨੇ ਸ਼ਟਰਿੰਗ ਪਾਈ ਹੈ, ਜਿਹੜੇ ਪਲੇਟਾਂ ਪਾਈ ਸ਼ਟਰਿੰਗ ਵਾਲੇ, ਉਹਨਾਂ ਦਾ ਬਣਦਾ ਜੀ ਸੱਤਰ ਹਜ਼ਾਰ ਰੁਪਇਆ, ਤਿੰਨ ਹਜ਼ਾਰ ਸਕੁਅਰ ਫੁੱਟ ਦੇ ਹਿਸਾਬ ਦੇ ਨਾਲ ਸੱਤਰ ਹਜ਼ਾਰ ਰੁਪਇਆ ਇਹ ਲਿਖ ਦਿੰਦੇ ਜੀ।
ਸ਼ਟਰਿੰਗ ਪਾਈ।
ਹੁਣ ਲਾਉਂਦੇ ਸੀ ਸਾਰਾ ਟੋਟਲ, ਤੇ ਜੇ ਅਸੀਂ ਹੁਣ ਕੱਲਾ ਕੱਲਾ ਇਦਾਂ ਲਿਖਣ ਲੱਗ ਟਾਈਮ ਲੱਗ ਜਾਣਾ, ਹੁਣ ਪੂਰਾ ਟੋਟਲ ਲਾ ਕੇ ਦੱਸਦੇ ਵੀ ਆਪਣਾ ਪੰਜ ਮਹੀਨਿਆਂ ਦੇ ਵਿੱਚ ਘਰ ਪਰ ਕਿੰਨਾ ਖਰਚਾ ਆ ਚੁੱਕਿਆ। ਇਹ ਤਾਂ ਹਾਲੇ ਇੱਕ ਛੋਟਾ ਖਰਚਾ, ਇਸ ਤੋਂ ਬਾਅਦ ਜਿਹੜੇ ਵੱਡੇ ਖਰਚੇ ਤਾਂ ਹੁਣ ਸ਼ੁਰੂ ਹੋਣੇ ਆ। ਕਹਿ ਦਿੰਦੇ ਆ ਵੀ ਜਿੰਨਾ ਹੁਣ ਖਰਚਾ ਇਹ ਤਾਂ ਡਬਲ ਲਾ ਲੈ, ਜਿੰਨਾ ਖਰਚਾ ਹੋਰ ਹੋਣਾ ਹੈ। ਦੇ ਦੇ ਹੁਣ ਸਾਰਾ ਤੁਹਾਨੂੰ ਕੱਢ ਕੇ ਦੱਸਦੇ ਵੀ ਕਿੰਨਾ ਹੁਣ ਤੱਕ ਦਾ ਆ ਚੁੱਕਿਆ ਖਰਚਾ। ਉਸ ਤੋਂ ਬਾਅਦ ਇਕਵੰਜਾ ਹਜ਼ਾਰ, ਫਿਰ ਲਿਖ ਲਾ ਉੱਨੀ ਹਜ਼ਾਰ, ਉੱਨੀ ਹਜ਼ਾਰ ਹਾਂ, ਫਿਰ ਇੱਕ ਲੱਖ,
ਉੱਨੀ ਹਜ਼ਾਰ, ਇੱਕ ਲੱਖ ਬਹੱਤਰ ਹਜ਼ਾਰ, ਛਪੰਜਾ ਹਜ਼ਾਰ।
ਬਹੱਤਰ ਰਹਿ ਗਿਆ।
ਬਹੱਤਰ ਲਾ। ਛਪੰਜਾ ਹਜ਼ਾਰ।
ਮੈਂ ਸਮਝ ਕੋਈ ਗਲਤੀ ਨਾ ਹੋ ਗਈ ਹੋਵੇ, ਇੱਕੀ ਲੱਖ ਪੈਂਹਠ ਹਜ਼ਾਰ ਰੁਪਏ ਬਣ ਗਿਆ ਹੁਣ ਤੱਕ ਦਾ। ਲਾਈਨ ਤਾਂ ਫਿਰ ਦੁਬਾਰਾ ਲਾ ਸਕਦੇ ਇੱਕ ਵਾਰੀ, ਕੋਈ ਵਿੱਚ ਗਲਤੀ ਨਾ ਹੋ ਗਈ ਹੋਵੇ। ਦੁਬਾਰੇ ਜੋੜ ਲਾਉਣ ਲੱਗੇ ਹੋਏ ਇੱਥੇ ਹੁਣ ਇਹ। ਤੇ ਮੈਂ ਹੁਣ ਤੁਹਾਨੂੰ ਦੱਸ ਦਿੰਦਾ ਜਿਹੜਾ ਹੋਰ ਖਰਚੇ ਹੋਣੇ ਆ। ਹੁਣ ਮੈਂ ਕੱਢਿਆ ਤਾਂ ਇਕੱਲੇ ਇਕੱਲੇ ਕਮਰੇ ਦੇ ਉੱਪਰ ਢਾਈ ਜਾਂ ਤਿੰਨ ਲੱਖ ਰੁਪਏ ਹੋਰ ਖਰਚਾ ਇੱਕ ਕਮਰੇ ਦੇ ਉੱਪਰ। ਜਦੋਂ ਤਿੰਨ ਕਮਰੇ ਦਸ ਲੱਖ ਤਾਂ ਇਹੀ ਗਿਆ ਸਿੱਧਾ। ਤੇ ਮੰਨ ਕੇ ਚੱਲੇ ਵੀ ਹੋਰ ਹਾਲੇ ਇਸ ਇਸ ਤੋਂ ਬਾਅਦ ਕਹਿੰਦੇ ਇੰਨੇ ਹੋਰ ਲਾ ਲਓ, ਜੋੜ ਲਓ। ਜੇ ਹੁਣ ਇੱਕੀ ਲੱਖ ਲੱਗਿਆ ਤਾਂ ਵੀਹ ਲੱਖ ਦਾ ਖਰਚਾ ਹੋਰ ਹੈਗਾ ਹਾਲੇ,
ਚਾਲੀ ਪੰਤਾਲੀ ਨੂੰ ਸਭ ਕਹਿੰਦੇ ਆ।
ਚਾਲੀ ਪੰਤਾਲੀ ਤੱਕ ਚਲੀ ਹੋ ਜਾਣਾ।
ਚਾਲੀ ਪੰਤਾਲੀ।
ਹਾਂ, ਪਰ ਆਪਾਂ ਨੇ ਜਿਹੜਾ ਸਾਡੇ ਘਰ 'ਚ ਸਮਾਨ ਲੱਗਿਆ ਨਾ, ਉਹ ਸਾਰੀ ਹਾਈ ਲੈਵਲ ਦਾ ਹੀ ਲਾਇਆ। ਹੁਣ ਦੁਬਾਰਾ ਅਸੀਂ ਟੋਟਲ ਕੱਢ ਕੇ ਦੇਖਦੇ ਇੱਕ ਵਾਰੀ, ਇੱਕੀ ਲੱਖ ਛਪੰਜਾ ਹਜ਼ਾਰ ਵੀ ਇਹ, ਜਿਹੜੇ ਬੰਦੇ ਗੈਸ ਕਰਦੇ ਉਸ ਤੋਂ ਬਾਅਦ ਜਦੋਂ ਕਹਿੰਦਾ ਘਰ ਖੜਾ ਹੋ ਜਾਂਦਾ, ਇਸ ਤੋਂ ਬਾਅਦ ਉਨੇ ਡਬਲ ਲੱਗਦੇ ਪੈਸੇ ਫਿਰ ਵੀ ਸਮਝ ਲਓ ਜੋ ਲਾਸਟ ਵਿੱਚ ਆ ਜਾਂਦਾ। ਉੱਧਰ ਸਾਡੀ ਧੀ ਰਾਣੀ, ਸਾਡੀ ਧੀ ਰਾਣੀ ਇਹ ਪੂਰੀ ਝੱਟ ਲਾ ਕੇ ਜਾਂਦੀ, ਹਫ਼ਤੇ 'ਚ ਨੂੰ ਇੱਕ ਵਾਰ ਇਹ ਆਉਂਦੀ ਆ, ਇਹਨੇ ਪੂਰੀ ਝੱਟ ਲਾਉਣੀ ਹੁੰਦੀ, ਫਿਰ ਐਨ ਪੂਰਾ ਆਨੰਦ ਲੈ ਕੇ ਜਾਂਦੀ ਆ। ਲੈ ਵੀ ਕੱਢ ਫਟਾਫਟ ਕਿੰਨਾ ਬਣਦਾ ਹੁਣ, ਕਿੰਨਾ ਵੱਧ ਗਿਆ।
ਪਤਾ ਨਹੀਂ ਮੈਂ ਕਿੰਨਾ ਜੋੜ ਲਾਇਆ ਦੁਬਾਰੇ ਆਪ।
ਦੁਬਾਰਾ ਜੋੜ ਲਾਇਆ ਤਾਂ ਹੀ ਤੈਨੂੰ ਕਹਿੰਦਾ ਵੀ ਇੱਕ ਬੰਦਾ ਪੰਜ ਵਿੱਚ ਹਲਚਲ ਕਰੀ ਜਾਂਦੇ ਨੇ। ਹੁਣ ਮੈਂ ਇਹ ਲਿਖ ਲਿਆ, ਇੱਕ ਵਾਰ ਫੇਰ ਦੁਬਾਰਾ ਜੋੜ ਲਾ, ਇਹਨੂੰ ਲਿਖ ਲੈ,
ਇਹ ਹੁਣ ਹੁਣ ਪੈਨ ਕਿੰਨਾ ਬਣਿਆ? ਹੁਣ ਫੇਰ ਦੁਬਾਰੇ ਜੋੜ ਲਾ, ਜੋੜ ਲਾ।
ਇੱਕ ਵਾਰ ਜੋੜ ਲਾ ਲੈ, ਤੇਈ ਲੱਖ ਤਰਤਾਲੀ ਉਨਤਾਲੀ ਹਜ਼ਾਰ ਲਿਖ ਲੈ।
ਉਨਤਾਲੀ ਹਜ਼ਾਰ।
ਤੇਈ ਪੰਤਾਲੀ।
ਉਹ ਕੀ ਕਰਦੀ ਉੱਧਰ, ਉਹ ਲੰਘ ਗਈ ਉੱਧਰ। ਦੂਜੀ ਵਾਰ ਹਿਸਾਬ ਕਿਤਾਬ ਲਾਇਆ, ਦੋ ਲੱਖ ਰੁਪਏ ਵੱਧ ਗਿਆ। ਦੇਖਦੇ ਹੁਣ ਫਿਰ ਦੁਬਾਰੇ ਤੀਜੀ ਵਾਰ ਲਾਉਣਾ।
ਤੀਜੀ ਵਾਰ ਲਾਉਣ ਲੱਗੇ।
ਤੁਸੀਂ ਤਾਂ ਵਧਾਈ ਹੋ ਜਾਂਦੇ ਯਾਰ, ਘਟਾਓ ਵੀ ਇੰਨਾ ਘੱਟ ਖਰਚਾ ਹੋਇਆ।
ਹਸਤਾ ਥੋੜਾ ਏ।
ਹਾਂ, ਹਾਲੇ ਤਾਂ ਮੋਟੇ ਖਰਚੇ ਸ਼ੁਰੂ ਹੋਣੇ ਐ। ਹਾਲੇ ਤਾਂ ਡੇਢ ਲੱਖ ਉਹਦਾ ਪਿਆ ਆਪਣਾ ਹਾਲੇ ਰਸੋਈ ਦਾ,
ਹਜੇ ਉਹ ਰਹਿੰਦਾ ਡੇਢ ਲੱਖ।
ਆਹ ਟੂਟੀਆਂ ਆਉਣੀਆਂ ਹਾਲੇ,
ਹਸਤਾ ਆਹ ਵਿਹੜੇ ਦੀ ਟੈਲਾਂ ਟੂਲਾਂ ਸਭ ਪਈਆਂ।
ਵਿਹੜੇ ਦੀ ਟਾਈਲਾਂ ਆਉਣੀ, ਉੱਪਰ ਟਾਈਲਾਂ ਆਉਣੀ, ਐਲੀਵੇਸ਼ਨ ਦਾ ਸਮਾਨ ਆਉਣਾ ਹਾਲੇ।
ਚਾਰ ਪੰਜ ਲੱਖ।
ਵੀਹ ਲੱਖ ਦਾ ਹਾਲੇ ਹੋਰ ਪਿਆ। ਕੋਈ ਨਾ।
ਹਜੇ ਟੈਲਾਂ ਵਾਲੇ ਦਾ ਭਾਈ ਦਾ ਬਣਨਾ ਏ।
ਅੱਛਾ, ਹਾਂ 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 ਹਾਂ
ਕਿੰਨਾ ਬਣਦਾ ਟੈਲਾਂ ਵਾਲੇ ਦਾ? ਉਹ ਵੀ ਬਣਨਾ ਏ। ਲੱਖ ਖੰਡ ਇਹਨੇ ਬਣਾ ਦੇਣਾ।
ਹੂੰ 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 ਲਾ ਵੀ ਲਾ ਫੜੀ ਫੜ, ਕਿੰਨਾ ਬਣਦਾ ਦੱਸੀਏ ਭਾਈ, ਚਾਨਣਾ ਪਾਈਏ। ਉਹ ਮੰਮੀ ਪਤਾ ਕਿਆ ਕਰੀਗੀ ਨਾ, ਹੁਣ ਹੁਣ ਬਣ ਗਿਆ ਸਾਡਾ ਦੋ ਦੋ ਤਰਾਨਵੇਂ ਬਣ ਗਿਆ। ਤੇਰੀ ਮਾਂ ਨੂੰ ਪਤਾ ਕਿੱਦਾਂ ਲਿਖਣਾ ਚਾਹੀਦਾ ਸੀ, ਇਹ ਲਿਖਦੀ ਰਹੀ ਅੱਗੇ ਨੂੰ। ਆ ਦੇਖੋ ਪੜ੍ਹੇ ਲਿਖੇ ਬੰਦੇ ਦਾ ਹਾਲ ਦੇਖ ਲਓ, ਇਹ ਤਾਂ ਪਿੱਛੇ ਦੇ ਜ਼ੀਰੋ ਸ਼ੁਰੂ ਕਰੀ ਦੀ ਹੁੰਦੀ ਆ।
ਕਿਆ ਹੋਇਆ?
ਪਹਿਲਾਂ ਲਿਖਣ ਲੱਗੀ ਇੱਟ ਤਿੰਨ ਲੱਖ ਦੀ, ਇੱਟ ਇੱਕ ਲੈਂਟਰ ਇੱਕ ਲੱਖ ਤੇਰਾਂ ਹਜ਼ਾਰ, ਪਿੱਛੇ ਹਜ਼ਾਰ ਪੰਜਾਬੀ 'ਚ ਲਿਖ ਦਿੱਤੀ।
ਨਹੀਂ।
ਮੈਂ ਦੂਜੇ ਤਰ੍ਹਾਂ ਲਿਖ, ਹੁਣ ਉਹਦੇ ਵਿੱਚ ਗੜਬੜ, ਚੱਲ ਥੋੜ੍ਹੀ ਬਹੁਤੀ ਗੜਬੜ ਹੈ। ਦੇਖੀ ਕਿਆ ਹੋਊਗਾ ਨੂੰ ਕੁੜੀ ਨੂੰ ਰੌਲਾ ਪਾਉਂਦੀ ਬਾਹਰ।
ਜਦੋਂ ਅਸੀਂ ਪਹਿਲੀ ਵਾਰ ਜੋੜ ਲਾਇਆ ਉਸ ਟਾਈਮ ਸਾਡਾ ਬਣਿਆ ਤਾਂ ਇੱਕੀ ਲੱਖ ਪੈਂਹਠ ਹਜ਼ਾਰ, ਜਾਂ ਦੂਜੀ ਵਾਰ ਜੋੜ ਲਾਇਆ ਸਾਡਾ ਬਣਿਆ
ਪੈਂਹਠ ਹਜ਼ਾਰ। ਦੋ ਉਨਤਾਲੀ।
ਦੋ ਉਨਤਾਲੀ ਨਹੀਂ ਤੇਈ ਲੱਖ ਤੇਈ ਲੱਖ ਉਨਤਾਲੀ ਨਹੀਂ ਯਾਰ ਮਹਿਕ ਉਣੰਜਾ ਹਜ਼ਾਰ, ਦੋ ਲੱਖ ਉਣੰਜਾ ਹਜ਼ਾਰ।
ਤੇਈ ਲੱਖ ਉਨਤਾਲੀ।
ਹੁਣ ਜਦ ਤੀਜੀ ਵਾਰ ਜੋੜ ਲਾਇਆ ਤੇਈ ਲੱਖ ਤਰਾਨਵੇਂ ਹਜ਼ਾਰ।
ਫਿਰ ਵੱਧ ਗਿਆ।
ਬਾਕੀ ਹੁਣ ਤੁਸੀਂ ਅਸੀਂ ਦੱਸੀ ਤਾਂ ਗਏ, ਤੁਸੀਂ ਵੀ ਕਾਪੀ ਪੈਨ ਲੈ ਲਿਓ, ਜਿਹੜਾ ਬੰਦਾ ਕੋਈ ਇੰਟਰਸਟ ਰੱਖਦਾ ਪੂਰਾ ਪ੍ਰੋਪਰ ਕਮੈਂਟਾਂ 'ਚ ਕਮੈਂਟ ਕਰਕੇ ਦੱਸਿਓ ਵੀ ਇੰਨੇ ਬਣਦੇ ਤੁਹਾਡੇ ਪੈਸੇ, ਕਿਉਂ ਜ਼ੀਰੋ ਅਸੀਂ ਲਿਖੀ ਕਿ ਵੀ ਇੰਨੇ ਇੰਨੇ ਲਿਖੀਏ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿੰਨਾ ਬਣ ਗਿਆ। ਤੇ ਹੁਣ ਤੱਕ ਤਾਂ ਇੰਨਾ ਖਰਚਾ ਆ ਚੁੱਕਿਆ, ਤੇ ਤੁਸੀਂ ਵੀ ਸਾਡੇ ਨਾਲ ਨਾਲ ਜੁੜੇ ਰਹੇ।
ਸਮਝ ਵੀਹ ਲੱਖ ਤੇ ਉੱਪਰ ਸੂਈ ਗਈ।
ਹਾਂ, ਵੀਹ ਲੱਖ ਤੋਂ ਉੱਪਰ ਗਈ ਸੂਈ ਇਹ, ਜਾਣੀ ਕਿ ਸਾਡਾ ਹਲੇ ਮੋਟਾ ਮੋਟਾ, ਫਿਰ ਇੱਕ ਦਿਨ ਉਹ ਫਿਰ ਮੈਂ ਆਪ ਕੱਢੂੰਗਾ ਸਾਰਾ ਹਿਸਾਬ ਕਿਤਾਬ ਪਰਚੀਆਂ ਦੇ ਨਾਲ ਮਿਲਾ ਕੇ, ਜਿਹੜੀ ਪਰਚੀਆਂ ਆਈਆਂ ਉਹ ਪਰਚੀਆਂ ਮਿਲਾ ਕੇ ਫਿਰ ਐਂ ਪ੍ਰੋਪਰ ਦੱਸੂਗਾ ਜਦੋਂ ਐਨ ਪੂਰਾ ਆਪਣਾ ਤਿਆਰ ਹੋ ਗਿਆ।
ਹਾਂ, ਪਰਚੀਆਂ ਦੇ ਨਾਲ ਮਿਲਾ।
ਧੰਨਵਾਦ ਜੀ। ਇਹ ਕਈ ਦਿਨ ਦੇ ਮਨ ਦੇ ਵਿੱਚ ਸੀ ਵੀ ਮੈਂ ਇੱਕ ਲਾਈਵ ਵੀਡੀਓ ਬਣਾ ਕੇ, ਲਾਈਵ ਵੀਡੀਓ ਵੀ ਇੱਕ ਵੀਡੀਓ ਬਣਾ ਕੇ ਪਾ ਦੇਵਾਂ ਹੁਣ ਤੱਕ ਦਾ ਕਿੰਨਾ ਖਰਚਾ, ਸਾਨੂੰ ਵੀ ਪਤਾ ਲੱਗ ਜੂ ਵੀ ਹੁਣ ਅਸੀਂ ਕਹਿ ਸਕਦੇ ਹਾਂ ਵੀਹ ਲੱਖ ਦੇ ਵੀਹ ਲੱਖ ਕ੍ਰਾਸ ਕਰ ਗਿਆ, ਵੀਹ ਦੇ ਉੱਪਰ ਚਲੀ ਗਿਆ, ਪੱਚੀ ਤੋਂ ਘੱਟ ਆ, ਵੀਹ ਦੇ ਵਿੱਚ ਵਿੱਚ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹੁਣ ਘਰਾਂ ਵਾਲੇ ਵੀਡੀਓ ਦੇ ਵਿੱਚ।